ਭਗਵੰਤ ਮਾਨ ਸਾਹਿਬ, ਪਾ ਪੂਰਾ ਰੌਲਾ ਪਾ ਦੇ, ਟਿਕਾਣੇ ਵਾਲਾ ਰੌਲਾ ਪਾ। ਹੁਣ ਹੁਣ ਕੱਲਾ ਰੌਲਾ ਪਾ ਕੇ ਸਮਾਂ ਲੰਘਾ ਜਿਹੜਾ ਤੇਰੇ ਤੋਂ ਲੰਘਾਈਦਾ, ਪਾ ਦੇ ਰੌਲਾ। ਕਦੇ ਕੋਈ ਮੁੱਦਾ ਛੇੜ ਦੇ, ਕਦੇ ਕੋਈ ਛੇੜ ਦੇ। ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਝਾਕੀ ਨੂੰ ਲੈ ਕੇ, ਛੱਬੀ ਜਨਵਰੀ ਦੀ ਝਾਕੀ ਨੂੰ ਲੈ ਕੇ ਰੌਲਾ ਚੱਲ ਰਿਹਾ ਕਿ ਸਾਡੀ ਪੰਜਾਬ ਦੀਆਂ ਜਿਹੜੀਆਂ ਝਾਕੀਆਂ, ਉਹਨਾਂ ਨੇ ਤਿੰਨ ਝਾਕੀਆਂ ਨਹੀਂ ਪਾਈਆਂ, ਮਾਈ ਭਾਗੋ ਦੀ ਝਾਕੀ ਨਹੀਂ ਪਾਈ। ਕਹਿਣ ਤੋਂ ਭਾਵ ਤੁਸੀਂ ਸਿੱਖਾਂ ਦੀ ਗੱਲ ਕਰਦੇ ਆ, ਸਿੱਖਾਂ ਨੂੰ ਪਿਆਰ ਕਰਦੇ ਆ, ਤੇ ਇਸ ਟਾਈਮ ਤੁਸੀਂ ਜਵਾਬ ਕਿਹਨੂੰ ਦੇਈ ਜਾਂਦੇ ਆ? ਆ ਜਿਹੜਾ ਆਪਣਾ ਜਾਖੜ ਆ, ਕੀ ਮੈਨੂੰ ਇੱਕ ਗੱਲ ਦੱਸੋ, ਜਾਖੜ ਪੰਜਾਬ ਦਾ ਮੁੱਦਾ ਕਿ ਜਾਖੜ ਪੰਜਾਬ ਨੂੰ ਤਾਰ ਦੂਗਾ? ਜਾਖੜ, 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 ਇਹ ਰੱਬ ਦਾ ਨਾਂ ਜਾਖੜ? ਜਾਖੜ ਸਾਹਿਬ, ਐ ਤੁਹਾਡੇ ਪਿਤਾ ਜੀ ਦੀ ਫੋਟੋ ਵੇਖੀ ਸੀ ਮੈਂ, ਆ ਹੋ ਗਿਆ। ਮੈਂ ਭਗਵੰਤ ਮਾਨ ਸਿਆਂ ਤੇਰੀਆਂ ਗੱਲਾਂ ਦਾ ਜਵਾਬ ਦੇ ਦੇਵਾਂ। ਆਖੇ ਛੱਬੀ ਜਨਵਰੀ ਨੂੰ ਇਹਨਾਂ ਨੇ ਪੰਜਾਬ ਦੀ ਝਾਕੀ ਨਹੀਂ ਪਾਈ। ਆਹ ਵੇਖੋ, ਆਖੇ ਇਹ ਇੱਥੋਂ ਦੀ ਫਲਾਨੀ ਥਾਂ ਦੀ, ਫਲਾਨੀ ਸਟੇਟ ਦੀ, ਆਹ ਵੇਖੋ ਝਾਕੀ ਵਿਖਾਈ ਜਾਂਦੇ ਆ, ਆਹ ਇੱਥੋਂ ਦੀ ਝਾਕੀ ਆ, ਉਹ ਵਿਖਾਈ ਜਾਂਦੇ ਆ। ਉਹ ਭਰਾਵਾ, ਸਦਕੇ ਜਾਵਾਂ, ਮੈਂ ਇੱਕੋ ਗੱਲ ਕਹਿ ਦੇਵਾਂ ਕਿ ਪੰਜਾਬ ਦੀ ਝਾਕੀ ਤੂੰ ਵੀ ਵਿਖਾ। ਇਸ ਟਾਈਮ ਗੱਲ ਕਰੀ ਜਾਂਦੇ ਆ, ਤੁਸੀਂ ਮਾਈ ਭਾਗੋ ਦੀ ਗੱਲ ਕੀਤੀ ਆ, ਕਹਿਣ ਤੋਂ ਭਾਵ ਸਿੱਖਾਂ ਦੀ ਗੱਲ ਕਰ ਰਹੇ ਆ, ਤਾਂ ਮੈਂ ਭਗਵੰਤ ਮਾਨ ਜੀ ਤੁਹਾਨੂੰ ਇਹ ਪੁੱਛ ਲਵਾਂ ਕਿ ਕਦੇ ਬੰਦੀ ਸਿੰਘਾਂ ਵਾਸਤੇ ਗੱਲ ਤਾਂ ਨਹੀਂ ਕੀਤੀ? ਕੀ ਗੱਲ, ਉੱਥੇ ਕੇਜਰੀਵਾਲ ਉਹ ਮਤਲਬ ਅੱਗੋਂ ਥਾਪੀ ਨਹੀਂ ਦਿੰਦਾ ਵੀ ਇਹ ਮੁੱਦੇ ਤੇ ਬੋਲ? ਰਾਘਵ ਚੱਢਾ ਨਹੀਂ ਕਹਿੰਦਾ ਵੀ ਇਸ ਮੁੱਦੇ ਤੇ ਬੋਲ? ਇੱਕ ਪਾਸੇ ਪੰਜਾਬ ਦੇ ਜਿਹੜੇ ਸਿੱਖ ਆ, ਉਹ ਜਾ ਕੇ ਉਹ ਕਿਤੇ ਦੀ ਕਿਤੇ, ਕਦੇ ਤੁਸੀਂ ਜੇਲ੍ਹਾਂ 'ਚ ਕਰਾਏ ਆ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਤੇ ਹੋਰ ਕਈ ਸਿੱਖ, ਉੱਥੇ ਤਾਂ ਨਹੀਂ ਬੋਲੇ, ਉੱਥੇ ਤਾਂ ਕੋਈ ਝਾਕੀ ਦਾ ਰੌਲਾ ਨਹੀਂ ਪਾਇਆ। ਪੰਜਾਬ ਤੇਰੇ ਦੀ ਸੱਤਿਆਨਾਸ਼ ਹੋਈ ਜਾਂਦੀ ਆ। ਆ ਐਤਵਾਰ ਨੂੰ ਲੈ ਕੇ ਹੈਲੀਕਾਪਟਰ ਤੇ ਕਦੇ ਜਹਾਜ਼ ਤੇ ਬਿਠਾਤਾ, ਆ ਜਾ ਕੇਜਰੀਵਾਲ ਕਰ ਭਾਸ਼ਣ, ਆ ਆਓ ਸਾਨੂੰ ਤਾਂ ਹਰ ਐਤਵਾਰ ਦੇ ਦਿਓ। ਉਦੋਂ ਤਾਂ ਪੰਜਾਹ ਪਚਵੰਜਾ ਕਰੋੜ ਰੁਪਈਆ ਜਿਹੜਾ ਕਹਿ ਲਾ ਸੱਤਿਆਨਾਸ਼ ਮਰਵਾ ਦਿੰਨਾ। ਆ ਸਾਢੇ ਅੱਠ ਅੱਠ ਕਰੋੜ ਰੁਪਈਏ ਦੇ ਤੂੰ ਆ ਬੁਲਟ ਪ੍ਰੂਫ ਟੈਂਟ ਲਵਾਉਣਾ, ਆ ਸਵਾ ਸਵਾ ਕਰੋੜ ਰੁਪਈਆ ਸਾਊਂਡ ਤੇ ਲਵਾਉਣਾ। ਕਦੇ ਰੂੜੀਆਂ ਤੇ ਖੜ ਕੇ ਬੋਲਦਾ ਸੀ, ਉਦੋਂ ਤਾਂ ਪੰਜਾਬ ਵਾਸਤੇ ਨਹੀਂ ਸੋਚਦਾ। ਸਾਡੀਆਂ ਧੀਆਂ ਭੈਣਾਂ ਕਟਵਾਉਣ ਵੇਲੇ, ਉਹਨਾਂ ਦੀਆਂ ਖੇਤਾਂ 'ਚ ਚੁੰਨੀਆਂ ਲੁਹਾਉਣ ਵੇਲੇ ਨਹੀਂ ਸੋਚਦਾ। ਨੌਜਵਾਨਾਂ ਦੀਆਂ ਪੱਗਾਂ ਲੁਹਾਉਣ ਬਾਰੇ ਜਦੋਂ ਨੌਕਰੀ ਮੰਗਦੇ ਆ, ਉਦੋਂ ਤਾਂ ਨਹੀਂ ਸੋਚਦਾ। ਅਸਲੀ ਝਾਕੀ ਪੰਜਾਬ ਦੀ ਇਹ ਆ ਭਗਵੰਤ ਮਾਨ ਸਿਆਂ, ਜਿਨ੍ਹਾਂ ਦੀਆਂ ਤੂੰ ਝਾਕੀਆਂ ਦੀਆਂ ਗੱਲਾਂ ਕਰਦਾ, ਉਹਨਾਂ ਦੀਆਂ ਝਾਕੀਆਂ ਦੀ ਲੋੜ ਨਹੀਂ ਗੀ। ਉਹਨਾਂ ਦੀਆਂ ਝਾਕੀਆਂ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਤੇ ਆਲ ਵਰਲਡ ਦੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਸੀਆਂ ਹੋਈਆਂ, ਉਹਨੂੰ ਕੋਈ ਵੀ ਰੋਕ ਨਹੀਂ ਸਕਦਾ, ਚਾਹੇ ਤਾਂ ਉਹ ਜਾਖੜ ਆ ਜੇ, ਚਾਹੇ ਕੋਈ ਹੋਰ ਆ ਜੇ।
ਇੱਕ ਗੱਲ ਕਹੀ ਸੀ ਕਿਸੇ ਸੱਜਣ ਨੇ ਕਿ ਕਹਿੰਦਾ ਜਿੰਨਾ ਚਿਰ ਤਾਂ ਸਮਾਂ ਤੁਹਾਡਾ ਭਾਵੇਂ ਹਾਥੀ ਲੰਘਾ ਲਓ, ਪਰ ਜਿੱਦੇ ਸਾਡਾ ਆ ਗਿਆ ਪੱਤਾ ਨਹੀਂ ਝੂਲਣ ਦੇਣਾ। ਇਹ ਗੱਲ ਸਚਾਈ ਆ। ਉਹਨਾਂ ਦਾ ਸਮਾਂ, ਤੇਰੇ ਕੇਜਰੀਵਾਲ ਦਾ ਸਮਾਂ, ਸਾਡੀਆਂ ਝਾਕੀਆਂ ਕਿੱਥੇ ਆ? ਤੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਰਾਜਸਥਾਨ ਤੇ ਹਰਿਆਣੇ ਨੂੰ ਦਿੰਨਾ, ਉਹ ਨੌਕਰੀਆਂ ਕਿੱਥੇ ਆ ਭਗਵੰਤ ਮਾਨ ਜੀ? ਉਹ ਨੌਕਰੀਆਂ ਕਿੱਥੇ ਆ ਦੱਸੋ? ਪੰਜਾਬ ਦੇ ਨੌਜਵਾਨ ਝਾਕੀ ਵਿਖਾ, ਵਿਖਾ ਵੀਹ ਜਨਵਰੀ ਨੂੰ ਵਿਖਾ ਦੇ ਵਿਧਾਨ ਸਭਾ ਅੱਗੇ, ਵਿਖਾ ਲੋਕ ਸਭਾ ਅੱਗੇ ਕਿ ਮਾਂ ਰੋਈ ਜਾਂਦੀ ਆ, ਉਹਦਾ ਘਰ ਵਾਲਾ ਜਿਹੜਾ ਕਹਿ ਲੋ ਉਸ ਮੁੰਡੇ ਦਾ ਪਿਓ ਹੈ ਨਹੀਂ, ਕੱਲਾ ਕੱਲਾ ਪੋਤਾ, ਤੇ ਦੂਜੇ ਪਾਸੇ ਭੈਣਾਂ ਦੋ ਤੇ ਮਾਂ ਕੱਲੀ, ਉਹ ਤਿੰਨੇ ਚਾਰੇ ਟੱਬਰ ਖੜ ਕੇ ਰੋਈ ਜਾਂਦੇ ਆ ਤੇ ਪੁੱਤ ਜਹਾਜ਼ ਨੂੰ ਚੜ ਕੇ ਚੱਲਿਆ। ਕਾਹਦੇ ਪਿੱਛੇ? ਦੋ ਡੰਗ ਦੀ ਰੋਟੀ ਪਿੱਛੇ। ਵਿਖਾ ਝਾਕੀ, ਕਿੱਥੇ ਆ ਝਾਕੀ? ਉਹ ਵਿਖਾਓ ਝਾਕੀ, ਦੀਂਹਦੀ ਨਹੀਂ ਝਾਕੀ। ਇਹ ਭਗਵੰਤ ਮਾਨ ਸਿਆਂ, ਜਦੋਂ ਖੁਦ ਬੰਦਾ ਆਪਦੇ ਘਰੇ ਰਾਜ ਕਰਾਉਣ ਲੱਗ ਜੇ, ਉਦੋਂ ਬਗਾਨੇ ਪੁੱਛਦੇ ਨਹੀਂ ਹੁੰਦੇ। ਪੰਜਾਬ ਸੀ ਤੇਰਾ, ਤੂੰ ਸੀ ਪੰਜਾਬ ਦਾ, ਤੇ ਜਿੰਨੀ ਪਹਿਲ ਤੂੰ ਕੇਜਰੀਵਾਲ ਤੇ ਰਾਘਵ ਚੱਢੇ ਨੂੰ ਦਿੱਤੀ ਆ, ਕੀ ਕੇਜਰੀਵਾਲ ਇਸ ਟਾਈਮ ਇਹ ਝਾਕੀ ਤੇ ਬੋਲਿਆ? ਰਾਘਵ ਚੱਢਾ ਇਸ ਟਾਈਮ ਬੋਲਿਆ? ਕਿੱਥੇ ਗਏ ਆ ਤੁਸੀਂ? ਜਦੋਂ ਕਈ ਪੋਸਟਾਂ ਰਾਘਵ ਚੱਢੇ ਦੇ ਕਹਿਣ ਤੇ ਜਾਂ ਕੇਜਰੀਵਾਲ ਦੇ ਕਹਿਣ ਤੇ ਕਈ ਥਾਵਾਂ ਤੋਂ ਖੁਰਦ-ਬੁਰਦ ਹੋ ਜਾਣ, ਪੰਜਾਬ ਦੀਆਂ ਸੀਟਾਂ ਕਈ ਥਾਵਾਂ ਤੇ ਰਾਜਸਥਾਨ ਹਰਿਆਣੇ ਦੀਆਂ ਆ ਜਾਣ, ਤੇ ਤੂੰ ਝਾਕੀਆਂ ਦੀ ਗੱਲ ਤੂੰ ਕਰੇਂਗਾ? ਜਿਹੜੇ ਕਦੇ ਗੱਲਾਂ ਕਰਦੇ ਸੀ ਕਿ ਅਖੇ ਫਲਾਨੀ ਬੀਬੀ ਜੀ ਦੀ ਤਾਂ ਉਹ ਐਮਪੀ ਨਹੀਂ ਜਿੱਤਣੇ, ਅਖੇ ਐਮਪੀ ਦੀ ਸੀਟ ਨਹੀਂ, ਸਾਡੀ ਸਰਕਾਰ ਆਵੇ ਉਹਨੂੰ ਅਸੀਂ ਰਾਜ ਸਭਾ ਦੇ ਮੈਂਬਰ ਬਣਾਵਾਂਗੇ। ਪੰਜਾਬ ਦੀ ਸੀਟ ਤੇ ਆਪ ਕੌਣ ਬਣਿਆ? ਰਾਘਵ ਚੱਢੇ ਵਰਗੇ। ਇੱਥੋਂ ਝਾਕੀ ਖਤਮ ਨਹੀਂ ਹੋਈ ਭਗਵੰਤ ਮਾਨ ਸਿਆਂ, ਇੱਥੋਂ ਝਾਕੀ ਖਤਮ ਨਹੀਂ ਹੋਈ। ਇੱਥੋਂ ਝਾਕੀ ਕਿੱਧਰ ਜਾਂਦੀ ਰਹੀ ਆ? ਇਸ ਕਰਕੇ ਉਹ ਲੋਕਾਂ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ ਜਿਨ੍ਹਾਂ ਦੇ ਖੁਦ ਘਰ ਕੱਚ ਦੇ ਹੋਣ। ਭਗਵੰਤ ਸਿਆਂ, ਖੁਦ ਘਰ ਕੱਚ ਦੇ ਹੋਣ।
ਇਹ ਸਿਰਫ ਡਰਾਮੇਬਾਜ਼ੀਆਂ ਕਰਦੇ ਆ ਤੁਸੀਂ। ਉਹਦੇ ਡਰਾਮੇ, ਤੁਹਾਡਾ ਮਸਲਾ ਪਤਾ ਕੀ ਆ? ਅੱਜ ਤੁਸੀਂ ਮਾਈ ਭਾਗੋ ਦੀ ਗੱਲ ਕਰਦੇ ਆ, ਅੱਜ ਤੁਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਆ, ਅੱਜ ਤੁਸੀਂ ਗੱਲ ਕਰਦੇ ਆ ਸਿੱਖਾਂ ਦੀ, ਤੇ ਮੈਂ ਕਹਾਂ ਇਹ ਗੱਲ ਕਿ ਸੋਚ ਤੁਹਾਡੀ ਵਜ਼ੀਰ ਖਾਨ ਵਰਗੀ। ਇਸ ਟਾਈਮ ਜੇਕਰ ਤੁਸੀਂ ਇਹ ਕਹਿੰਦੇ ਆ ਵੀ ਸਾਹਿਬਜ਼ਾਦਿਆਂ ਦੇ ਨਾਲ ਤੁਸੀਂ ਰੋਂਦੇ ਸੀ ਨਾ, ਅੱਖਾਂ 'ਚੋਂ ਪਾਣੀ ਲਿਆਈ ਜਾਵੇ ਐਂ ਕਰਕੇ ਨਾਟਕ, ਮੈਂ ਤਾਂ ਆਖਿਆ ਕਰਤਾ। ਇੱਕ ਪਾਸੇ ਸਿੱਖੀ ਦੀ ਗੱਲ ਕਰਨ ਵਾਲੇ ਜੇਲ੍ਹਾਂ 'ਚ ਤੁੰਨ ਤੇ, ਉਦੋਂ ਸਾਰੇ ਮੰਤਰੀਆਂ ਦੇ ਮੂੰਹ 'ਚ ਕਿਹੜੀ ਸ਼ੱਕਰ ਘਿਓ ਵਾਲੀ ਸੀ? ਉਦੋਂ ਕਿੱਧਰ ਗਏ ਸੀ? ਕਿਉਂ ਨਹੀਂ ਬੋਲਿਆ ਕੋਈ? ਮੁੱਦਾ ਪਤਾ ਕੀ ਆ? ਜਦੋਂ ਤਾਂ ਪੰਜਾਬ ਦੇ ਵਿੱਚ ਕੋਈ ਗੱਲ ਕਰੀ ਜਾਂਦਾ ਤੇ ਪੰਜਾਬ ਦੇ ਲੋਕੇ ਘਰਾਂ 'ਚ ਵੜ ਕੇ ਬੈਠੇ ਆ, ਦੂਜੀਆਂ ਪਾਰਟੀਆਂ ਵਾਲੇ ਮੁੱਦਾ ਹਾਏ ਐ ਹੋ ਗਿਆ, ਹੋ ਗਿਆ। ਜਦੋਂ ਪੰਜਾਬ ਦੇ ਲੋਕ ਉਹਦੇ ਮਗਰ ਲੱਗ ਜਾਣ, ਫਿਰ ਕਹਿਣਗੇ ਗਲਤ ਹੋ ਗਿਆ, ਸਰਕਾਰ ਨਹੀਂ ਬੋਲੀ, ਉਹਨੇ ਆਹ ਨਹੀਂ ਕੀਤਾ। ਮੈਂ ਦੋਨੇ ਹੱਥ ਜੋੜ ਕੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਤੁਸੀਂ ਝਾਕੀਆਂ ਪਿੱਛੇ ਰੋਵੋ ਜੇ ਨਾ, ਤੁਹਾਡੀਆਂ ਝਾਕੀਆਂ ਪਿਛਲੇ ਸਾਲ ਵੀ ਨਹੀਂ ਵਿਖਾਈਆਂ ਗਈਆਂ ਸੀ, ਇਹੀ ਆਂਦੇ ਸੀ, ਐਤਕੀਂ ਵੀ ਨਹੀਂ ਵਿਖਾਈਆਂ ਜਾਣਗੀਆਂ। ਰੋਵੋ ਜੇ ਨਾ। ਜਿਨ੍ਹਾਂ ਦੀ ਇਹ ਝਾਕੀਆਂ ਦੀ ਗੱਲ ਕਰਦਾ, ਉਹ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਵਸੀਆਂ। ਨੋਟ ਕਰੋ ਗੱਲ, ਸਾਨੂੰ ਸਾਡੀਆਂ ਝਾਕੀਆਂ ਤਾਂ ਇਹ ਇਹ ਕੀ ਸਾਨੂੰ ਕਰਾ ਕੇ ਦੇਊਗਾ, ਜਿਹੜਾ ਖੁਦ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਰਾਜਸਥਾਨ ਤੇ ਹਰਿਆਣੇ ਵਾਲਿਆਂ ਨੂੰ ਦਿੰਦਾ, ਤੇ ਜਦੋਂ ਕੋਈ ਇਹਨੂੰ ਸਵਾਲ ਕਰੇ ਹੱਸ ਕੇ ਮਾਈਕ 'ਚ ਜਵਾਬ ਦਿੰਦਾ ਕਿ ਇੱਕ ਮੁੰਡਾ ਫਲਾਨੀ ਕੰਟਰੀ ਦੇ ਵਿੱਚ ਉਹ ਆ ਲੱਗ ਗਿਆ ਤੇ ਮੈਂ ਦੋ ਚਾਰ ਜਣੇ ਹਰਿਆਣੇ ਦੇ ਨੂੰ ਨੌਕਰੀ ਦੇਤੀ, ਤੇ ਉਹ ਕਹਿੰਦੇ ਆ ਤੂੰ ਬਈ ਹਰਿਆਣੇ ਵਾਲਿਆਂ ਨੂੰ ਰੱਖਦਾ। ਯਾਰ ਉਹ ਪੰਜਾਬੀ ਆ, ਪੰਜਾਬ ਚੋਂ ਗਏ ਆ, ਤੇ ਫਿਰ ਪਾਕਿਸਤਾਨ ਵਾਲੇ ਵੀ ਵਿੱਚੋਂ ਪੰਜਾਬ ਚੋਂ ਕਈ ਗਏ ਆ, ਫਿਰ ਉਹਨਾਂ ਨੂੰ ਵੀ ਦੇ ਨੌਕਰੀ। ਗੱਲ ਪਤਾ ਕੀ ਆ ਕਿ ਜਿਹੜੇ ਉਧਰ ਨੌਕਰੀ ਲੈਂਦੇ ਆ ਸੱਤ ਸਮੁੰਦਰੋਂ ਪਾਰ, ਉਹ ਉਧਰ ਦੇ ਵਸਨੀਕ ਬਣ ਜਾਂਦੇ ਆ, ਤੇ ਇਧਰੋਂ ਜਾ ਕੇ ਵਸਨੀਕ ਬਣੇ ਖੜੇ ਹੋ ਹਰਿਆਣੇ ਦੇ, ਤੁਸੀਂ ਉਹਨਾਂ ਨੂੰ ਕਰੀ ਜਾਂਦੇ ਆ। ਝਾਕੀਆਂ ਤਾਂ ਤੂੰ ਵੀ ਖਤਮ ਕਰਦਾ। ਕਹਿੰਦਾ ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਜਿੱਥੇ ਤੇਰਾ ਚੱਲਦਾ ਤੂੰ ਕਰਦਾ ਧੱਕਾ, ਪੰਜਾਬ ਦੇ ਲੋਕਾਂ ਦੇ ਨਾਲ ਕਰਦਾ, ਉੱਥੇ ਧੱਕਾ ਭਗਵੰਤ ਸਿਆਂ ਤੂੰ ਕਰਦਾ, ਕੋਈ ਘੱਟ ਨਹੀਂਗਾ। ਜਿਸ ਦਿਨ ਤੇਰੀ ਮੌੜ ਦੇ ਵਿੱਚ ਰੈਲੀ ਹੁੰਦੀ ਆ, ਥਾਂ ਥਾਂ ਤੇ ਬੈਨਰ ਲਾਏ ਪਏ ਸੀ, ਥਾਂ ਥਾਂ ਤੇ ਤੇ ਉਸ ਦਿਨ ਉਹਨੂੰ ਜਹਾਜ਼ਾਂ ਤੇ ਲਿਆ ਕੇ ਗੇੜੇ ਕਰਾਉਂਦਾ ਸੀ ਜਿਸ ਦਿਨ ਮੈਂ ਅੱਠ ਕਰੋੜ ਪਚੱਤਰ ਲੱਖ ਦੇ ਟੈਂਟ ਲਵਾਉਂਦਾ ਸੀ, ਬੁਲਟ ਪ੍ਰੂਫ ਤੇ ਵਾਟਰ ਪ੍ਰੂਫ, ਉਸ ਦਿਨ ਪੰਜਾਬ ਵਾਸਤੇ ਇਹ ਦਰਦ ਕਿੱਥੇ ਗਿਆ ਸੀ? ਪੰਜਾਬ ਦੇ ਸੋਹਣਾ ਵੀਰਾ, ਉੱਠ ਜੇ ਪੰਜਾਬ ਵਾਸਤੇ ਬੋਲਦਾ। ਵਿਖਾ ਝਾਕੀ ਜਾ ਕੇ ਹਸਪੀਟਲ ਦੇ ਵਿੱਚ ਇੱਕ ਮਾਂ ਰੋਂਦੀ ਫਿਰਦੀ ਆ, ਇਲਾਜ ਕਰਾਉਣ ਨੂੰ ਉਹਦੇ ਬੱਚੇ ਦੇ ਉਹਦੇ ਕੋਲ ਪੈਸੇ ਹੈ ਨਹੀਂਗੇ, ਤੇ ਮੁੱਦਾ ਜਾਖੜ ਜਾਖੜ। ਇਹ ਰੱਬ ਦਾ ਨਾਂ ਜਿਹੜਾ ਜੱਪੀ ਜਾਂਦਾ, ਕੌਣ ਆ ਜਾਖੜ? ਪਰ ਇਹ ਘਰ ਇੱਕ ਪਾਰਟੀ ਦਾ ਪ੍ਰਧਾਨ ਆ ਉਹ ਪੰਜਾਬ ਦਾ, ਅਖੇ ਉਹਦੇ ਬੁੱਲ ਕੰਬਦੇ ਆ, ਝੂਠ ਮਾਰਨ ਲੱਗਿਆ। ਤੂੰ ਤਾਂ ਕਦੇ ਕੰਬਿਆ ਨਹੀਂ, ਤੇਰਾ ਤਜਰਬਾ ਹੀ ਬੜਾ, ਕਿਉਂ ਨਹੀਂ ਕੰਬਿਆ? ਆਖੇ ਜੀ ਅਸੀਂ ਤਾਂ ਪੰਜਾਬ ਦੇ ਵਿੱਚ ਰੁਜ਼ਗਾਰ ਚੰਗਾ ਕਰਤਾ। ਮੈਂ ਕਿਹਾ ਵਾਹ ਮਹਾਰਾਜ, ਇਹ ਕੀ ਕਹਿੰਦਾ? ਸਿੱਖਿਆ ਅਸੀਂ ਚੰਗੀ ਕਰਤੀ, ਹਸਪੀਟਲ ਅਸੀਂ ਚੰਗੇ ਕਰਤੇ। ਝਾਕੀ ਵਿਖਾ, ਸਿਵਿਆਂ ਦੀਆਂ ਝਾਕੀਆਂ ਵਿਖਾ ਦੇ, ਮੱਚਦੀਆਂ ਲਾਟਾਂ ਵਿਖਾ, ਚਿੱਟੇ ਦੇ ਵਿੱਚ ਵਿਖਾ ਝਾਕੀਆਂ। ਆ ਆਂਢ ਗਵਾਂਢਾਂ ਦੇ ਵਿੱਚ ਚਿੱਟੇ ਚੱਲਦੇ ਆ, ਵਿਖਾ ਝਾਕੀਆਂ। ਤੇਰੇ ਬਾਨਵੇਂ ਦੇ ਵਿੱਚੋਂ ਇੱਕ ਵੀ ਐਮਐਲਏ ਬਾਂਹ ਖੜੀ ਕਰਕੇ ਤੇ ਐ ਥਾਪੀ ਮਾਰ ਕੇ ਕਵੇ ਕਿ ਲੈ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂ ਓਏ ਵਿਸ਼ਵਦੀਪ ਫਾਜ਼ਿਲਕਾ, ਤੇ ਮੈਂ ਉਸ ਹਲਕੇ ਦੇ ਵਿੱਚ ਜਾ ਕੇ ਗੇੜਾ ਕੱਢੂੰਗਾ ਤੇ ਮੈਂ ਵੀ ਥਾਪੀ ਮਾਰ ਕੇ ਕਹੂੰਗਾ ਕਿ ਬਾਨਵੇਂ ਵਿੱਚੋਂ ਕੋਈ ਇੱਕ ਚੱਜ ਦਾ ਨਿਕਲਿਆ ਪੰਜਾਬ ਵਾਲਿਓ। ਐਵੇਂ ਝਾਕੀ ਝਾਕੀ, ਤੁਸੀਂ ਝਾਕੀਆਂ ਵਿਖਾਓ ਪਹਿਲਾਂ। ਗੱਲਾਂ ਕਰਨੀਆਂ ਸ਼ਹੀਦਾਂ ਦੀਆਂ, ਊਧਮ ਸਿੰਘ ਦੀ ਗੱਲ ਕਰਦੇ ਆ, ਸੋਚਾਂ ਤੁਹਾਡੀਆਂ ਜਨਰਲ ਡਾਇਰ ਵਾਲੀਆਂ। ਮੈਨੂੰ ਦੱਸੇ ਕੋਈ ਮੇਰਾ ਵੀਰ ਉੱਠ ਕੇ ਕਿ ਕਦੇ ਭਗਵਾ ਆਪਣੇ ਭਗਤ ਸਿੰਘ ਜੀ ਨੇ, ਊਧਮ ਸਿੰਘ ਜੀ ਨੇ ਪੰਜਾਬ ਵਾਲਿਆਂ ਤੋਂ ਪੈਸਾ ਲੁੱਟ ਕੇ ਅੰਗਰੇਜ਼ਾਂ ਨੂੰ ਰਾਜ ਕਰਾਇਆ ਸੀ? ਦੱਸੋ। ਇਹ ਤੂੰ ਕਰਾਉਣਾ, ਇਹੋ ਜੀ ਸੋਚ ਹੀ ਹੈ ਨਹੀਂ ਸੀ ਉਹਨਾਂ ਦੀ। ਆਖੇ ਆਵਾਂ ਜਾਵਾਂ ਕੁਰਸੀ ਬਦਲੇ ਨਹੀਂ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਭਰਾ ਡਰਾਮੇ ਕਰਨੇ ਛੱਡ, ਅੱਜ ਕੱਲ ਤੇਰੇ ਨਾਲ ਸਿਕਿਉਰਟੀਆਂ ਇੱਕ ਸੌ ਦਸ ਗੱਡੀਆਂ ਤੋਂ ਪਲੱਸ, ਤੁਹਾਡੀ ਵਾਈਫ ਦੇ ਨਾਲ ਗੱਡੀਆਂ। ਜਿਹੜਾ ਕਦੇ ਹਰਸਿਮਰਤ ਕੌਰ ਬਾਦਲ ਨੂੰ ਕਹਿੰਦਾ ਸੀ, ਅੱਜ ਦੱਸੋ ਕਿੱਥੇ ਆ? ਅੱਜ ਕੀ ਹੋ ਗਿਆ? ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੇ ਲੋਕਾਂ ਦੀਆਂ ਰਾਤਾਂ ਦੀਆਂ ਉਨੀਂਦਰਾਂ ਚੁਰਾਉਣ ਵਾਲੀਏ ਆਮ ਆਦਮੀ ਪਾਰਟੀ ਦੀ ਸਰਕਾਰੇ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਸਾਡੀਆਂ ਝਾਕੀਆਂ ਨਹੀਂ, ਸਾਡੇ ਕੋਲੋਂ ਤਾਂ ਪੰਜਾਬ ਦੇ ਨੌਜਵਾਨ ਸਾਡੇ ਪੰਜਾਬ ਦੇ ਵਿੱਚੋਂ ਇਸ ਟਾਈਮ ਪੰਜਾਬੀ ਘੱਟ ਤੇ ਹਿੰਦੀ ਜ਼ਿਆਦਾ ਇੱਥੇ ਆਉਂਦੀ ਆ। ਸਮਝ ਗਏ ਨਾ ਮੈਂ ਕਿੰਨਾਂ ਦੀ ਗੱਲ ਕਰਦਾ? ਪੰਜਾਬ ਦੇ ਵਿੱਚੋਂ ਤੁਹਾਡੇ ਜਿੱਥੇ ਚੰਗੀਆਂ ਪੋਸਟਾਂ ਤੇ ਪੰਜਾਬੀ ਘੱਟ ਤੇ ਹੋਰ ਸਟੇਟਾਂ ਦੇ ਬੰਦੇ ਜ਼ਿਆਦਾ ਇੱਥੇ ਆਉਂਦੇ ਆ। ਜਿਹੜਾ ਬੰਦਾ ਝਾਕੀ ਦਾ ਰੌਲਾ ਪਾ ਰਿਹਾ, ਪਹਿਲੇ ਇਹਨੂੰ ਹੱਥ ਬੰਨ੍ਹ ਕੇ ਅਪੀਲ ਕਰੋ ਕਿ ਜਦੋਂ ਪੰਜਾਬ ਦੇ ਵਿੱਚ ਸਾਡੇ ਬਹੁਤ ਸਿੱਖ ਬੈਠੇ ਸੀ, ਪੰਜਾਬੀ ਬੈਠੇ ਸੀ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ, ਸਾਡਾ ਜਿਹੜਾ ਪੰਜਾਬ ਦਾ ਉਹ ਪੰਜਾਬੀ ਆ। ਤੇ ਇਹਨੇ ਫਿਰ ਵੀ ਰਾਘਵ ਚੱਢੇ ਵਰਗਿਆਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ। ਕੀ ਗੱਲ, ਇਹ ਪੰਜਾਬ ਦੀ ਝਾਕੀ ਖਤਮ ਨਹੀਂ ਕੀਤੀ ਇਹਨੇ? ਕਿਤੇ ਨਾ ਕਿਤੇ ਪੋਸਟ ਖਤਮ ਨਹੀਂ ਕੀਤੀ? ਫਿਰ ਤੋਂ ਕਹਿਣਾ, ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਆ, ਉਹ ਕਿਸੇ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ। ਭਗਵੰਤ ਸਿਆਂ, ਪੰਜਾਬ ਦੇ ਲੋਕੋ, ਇਸ ਟਾਈਮ ਹਸਪੀਟਲਾਂ ਦੇ ਵਿੱਚ ਗਰੀਬ ਲੋਕ ਮਰਦੇ ਫਿਰਦੇ ਆ ਬਿਨਾਂ ਇਲਾਜ ਤੋਂ, ਤੇ ਇਹ ਜਾਖੜ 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 ਜਾਖੜ। ਕੀ ਕਰੀਏ? ਇਸ ਟਾਈਮ ਧੁੰਦਾਂ ਦੇ ਦਿਨਾਂ ਦੇ ਵਿੱਚ ਇਹੋ ਜਿਹੇ ਘਰ ਪਏ ਆ ਜਿਨ੍ਹਾਂ ਦੇ ਕੋਲ ਰਹਿਣ ਨੂੰ ਮਕਾਨ ਹੈ ਨਹੀਂ ਗੇ। ਪਿਛਲੇ ਇਹਨਾਂ ਦਿਨਾਂ ਦੇ ਵਿੱਚ ਉਹ ਜਿਹੜੇ ਜਲੰਧਰ ਦੇ ਵਿੱਚ ਇਹਨਾਂ ਨੇ ਘਰ ਢਵਾਏ ਸੀ, ਉਹ ਧੁੰਦਾਂ ਦੇ ਵਿੱਚ ਮਰਦੇ ਰਹੇ। ਤੇ ਮੁੱਦਾ ਇੱਥੇ ਬਾਦਲ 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 ਬਾਦਲ। ਇੱਥੇ ਇਸ ਟਾਈਮ ਲੋਕ ਦੋ ਡੰਗ ਦੀ ਰੋਟੀ ਪਿੱਛੋਂ ਮਰੀ ਜਾਂਦੇ ਆ, ਕੰਮ ਕਿਸੇ ਦਾ ਚੱਲਦਾ ਨਹੀਂ, ਤੇ ਮੁੱਦਾ ਇੱਥੇ ਕਾਂਗਰਸ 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 ਕਾਂਗਰਸ। ਲੋਕ ਇੱਥੇ ਮਰਦੇ ਫਿਰਦੇ, ਲੋਕ ਬਿਨਾਂ ਇਲਾਜਾਂ ਤੋਂ ਚਿੱਟਾ ਸ਼ਰੇਆਮ ਵਿਕਦਾ ਤੇ ਲੋਕ ਪੀਂਦੇ ਆ। ਪੰਜਾਬ ਤਾਂ ਪੰਜਾਬ ਦੇ ਵਿੱਚੋਂ ਪੰਜਾਬੀ ਖਤਮ ਹੋਈ ਜਾਂਦੇ ਆ, ਨੌਜਵਾਨ ਖਤਮ ਹੋਈ ਜਾਂਦੇ ਆ ਚਿੱਟਾ ਪੀ ਪੀ ਕੇ। ਉਹਨਾਂ ਦੇ ਵਿਚਾਰਿਆਂ ਨੂੰ ਹੱਡਾਂ ਨੂੰ ਲੱਗ ਗਿਆ, ਉਹ ਹੁਣ ਜਾਣ ਤੇ ਜਾਣ ਕਿੱਧਰ? ਦੱਸੋ ਤੁਸੀਂ, ਬੰਦ ਕਰਾ ਕਿਹੜਾ? ਆਖੇ ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਮੁੱਦੇ ਪੰਜਾਬ ਦੇ ਇਹ ਆ ਭਗਵੰਤ ਸਿਆਂ, ਜਾਖੜ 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 ਜਾਖੜ, ਇਹ ਮੁੱਦਾ ਨਹੀਂਗਾ। ਇਹ ਨੋਟ ਕਰੋ, ਪੰਜਾਬ ਦੀਆਂ ਸੀਟਾਂ ਤੇ ਤੁਸੀਂ ਜਿਹੜਾ ਦਿੱਲੀ ਵਾਲਿਆਂ ਨੂੰ ਬਿਠਾ ਕੇ ਅਹੁਦਾ ਦਿੰਨੇ ਆ, ਕੇਜਰੀਵਾਲ ਦਿੱਲੀ ਦਾ ਕਹੋ ਆ, ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਆ, ਤੇ ਜਿਹੜਾ ਕੇਜਰੀਵਾਲ ਆ, ਤੁਸੀਂ ਭਗਵੰਤ ਮਾਨ ਜੀ ਨੋਟ ਕਰੋ, ਕਾਂਗਰਸ ਦੇ ਬੈਨਰ ਵੇਖਿਆ ਜੇ, ਐਡਾ ਕੁ ਮੂੰਹ ਲਾਇਆ ਹੁੰਦਾ ਰਾਹੁਲ ਗਾਂਧੀ ਦਾ, ਗੋਲ ਜਿਹਾ ਕਰਕੇ ਤਾਂਹ ਨੂੰ, ਇੰਨੀ ਕਾਂਗਰਸ ਦੀ ਸਰਕਾਰ ਰਹਿ ਗਈ ਆ ਪੰਜ ਸਾਲ, ਜੇ ਕਦੇ ਆਹ ਦਰਖਤਾਂ ਤੇ ਮੱਖੀਆਂ ਡੂਮਣਾ ਮਾਖੋ ਦੀ ਥਾਂ ਤੇ ਕਦੇ ਰਾਹੁਲ ਗਾਂਧੀ ਦੇ ਬੈਨਰ ਲੱਗੇ ਵੇਖੇ ਸੀ? ਪਰ ਤੁਹਾਡੇ ਵੇਖੇ ਆ। ਗੱਠਜੋੜ ਬਾਦਲਾਂ ਦਾ ਤੇ ਬੀਜੇਪੀ ਦਾ ਹੁੰਦਾ ਸੀ, ਇਹ ਵੀ ਮੋਦੀ ਦੀ ਐਡੀ ਕੁ ਫੋਟੋ ਲਾਉਂਦੇ ਸੀ। ਇਹਨਾਂ ਨੇ ਨਹੀਂ ਕਦੇ ਐਡਾ ਬੈਨਰ ਲਾ ਕੇ ਕਦੇ ਬਾਹਰ ਚਲਾਇਆ, ਕਦੇ ਉਧਰ ਬੈਨਰ, ਕਦੇ ਇੱਧਰ ਬੈਨਰ। ਮੈਂ ਕਹਿੰਦਾ ਤੁਹਾਡੇ ਚਾਰ ਬੈਨਰ ਬਣ ਗਏ ਤਾਂ ਸਾਡੇ ਗਰੀਬਾਂ ਲੋ ਜੀ ਨਹਾਉਣ ਖਾਨਾ ਬਣ ਜੇ। ਇਸ ਕਰਕੇ ਮੈਂ ਕੋਈ ਮੁੱਦੇ ਤੋਂ ਭਟਕਿਆ ਨਹੀਂ ਪੰਜਾਬ ਕੋਈ ਮੁੱਦਾ ਉਹੀ ਆ ਕਿ ਪਹਿਲਾਂ ਖੁਦ ਪੰਜਾਬ ਦਾ ਰਾਜ ਪੰਜਾਬ ਤੇ ਕਰਵਾਓ, ਫਿਰ ਉਹਨਾਂ ਤੇ ਉਂਗਲਾਂ ਕਰੋ, ਜੇ ਉਹਨਾਂ ਤੇ ਉਂਗਲਾਂ ਨਾ ਕਰੋ। ਯਾਦ ਰੱਖੋ ਗੱਲ। ਤੇ ਝਾਕੀਆਂ ਜਿਹੜੀਆਂ ਤੁਸੀਂ ਨਾਂ ਲਿਆ, ਉਹਨੂੰ ਨਾ ਤਾਂ ਕੋਈ ਮੋਦੀ ਮਿਟਾ ਸਕਦਾ ਕਿਸੇ ਦਿਲਾਂ ਦੇ ਵਿੱਚੋਂ, ਨਾ ਤੇਰੇ ਵਰਗਾ ਕੋਈ ਭਰਾ ਮਿਟਾ ਸਕਦਾ, ਤੇ ਨਾ ਕੇਜਰੀਵਾਲ, ਤੇ ਨਾ ਹੀ ਜਾਖੜ, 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 ਜਾਖੜ। ਨੋਟ ਕਰਿਆ ਜੇ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਪੰਜਾਬ ਦੇ ਵੀਰੋ ਕੋਈ ਮੈਂ ਗਲਤ ਗੱਲ ਕਹਿ ਗਿਆ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ।